ਬੇਟੀ ਨੂੰ ਕੇਸ ਵਾਸਤੇ ਅਸੀਂ ਲੰਬੀ ਹਸਪਤਾਲ ਲੈ ਗਏ ਸੀ ਸਵਰਨਾ ਕੋਲ।
ਜੀ।
ਤੇ ਉਹਨਾਂ ਨੂੰ ਪੁੱਛਿਆ ਸੀ ਵੀ ਕੇਸ ਨੋਰਮਲ ਹੋ ਜਾਊਗਾ, ਕਹਿੰਦੇ ਨੋਰਮਲ ਹੀ ਹੋ ਜਾਊਗਾ ਕੇਸ। ਮੈਂ ਵਾਰ-ਵਾਰ ਉਹਦੇ ਤੋਂ ਪੁੱਛਦੀ ਰਹੀ, ਉਹਨਾਂ ਨੇ ਨਹੀਂ ਦੱਸਿਆ। ਤੇ ਜਦੋਂ ਕੇਸ ਕਰਿਆ, ਉਹਨਾਂ ਨੇ ਅੰਦਰੋਂ ਨਾਸੀ ਕੁੜੀ ਦੀ ਵੜਤੀ, ਡੇਢ ਘੰਟਾ ਅੰਦਰ ਕੁੜੀ ਨੂੰ ਪਾਈ ਰੱਖਿਆ, ਸਾਨੂੰ ਕੁਝ ਵੀ ਨਹੀਂ ਦੱਸਿਆ। ਤੇ ਧੱਕੇ ਨਾਲ ਅਸੀਂ ਕੁੜੀ ਨੂੰ ਇੱਥੋਂ ਕੱਢ ਕੇ ਲੈ ਗਿਆ ਤੇ ਜਾਂਦੇ ਕੁੜੀ ਦੀ ਮੌਤ ਹੋ ਗਈ ਸਾਡੀ।
ਹੁਣ ਕਿਹੜੀ ਜਗ੍ਹਾ ਜਾ ਕੇ ਮੌਤ ਹੋਈ ਹੈ?
ਐਮਐਸ ਚ ਹੋ ਗਈ।
ਇੱਥੋਂ ਕਿੰਨੇ ਵਜੇ ਲੈ ਕੇ ਗਏ ਸੀ, ਕਿੰਨੀ ਦੇਰ ਬਾਅਦ ਮੌਤ ਹੋ ਗਈ?
ਅਸੀਂ ਇੱਥੋਂ 8 ਵਜੇ ਚੱਲੇ ਸੀ, 7 ਵਜੇ ਗੁੱਡੀਆ ਹੋਈ ਤੇ ਘੰਟਾ ਡੇਢ ਇਹਨਾਂ ਨੇ ਖਰਾਬ ਸਾਡਾ ਕਰਤਾ। ਫਿਰ ਉਹ ਐਂਬੂਲੈਂਸ 'ਚ ਕੋਈ ਆਕਸੀਜਨ ਨਹੀਂ ਸੀ ਤੇ ਕੋਈ ਬਲੱਡ ਵੀ ਨਹੀਂ ਉਹਨੂੰ ਲਾਇਆ। ਸਾਨੂੰ ਕਹਿੰਦੇ ਬਈ ਨੋਰਮਲ ਹੀ ਹੈ, ਕੁਝ ਵੀ ਨਹੀਂ ਹੈਗਾ ਗੁੱਡੀਆਂ ਨੂੰ, ਠੀਕ ਹੈ, ਵੀ ਇਹ ਚੈੱਕ ਵਾਸਤੇ ਲੈ ਜਾਓ। ਜਦੋਂ ਅਸੀਂ ਉੱਥੇ ਬਠਿੰਡੇ ਪਹੁੰਚੇ, ਨਾਲ ਦੇ ਨਾਲ ਹੀ ਕੁੜੀ ਸਾਹ ਛੱਡਣ ਲੱਗ ਗਈ। ਵੀ ਕੁੜੀ 'ਚ ਕੁਝ ਵੀ ਨਹੀਂ ਸੀ। ਤੇ ਅਸੀਂ ਫੋਨ ਕਰਕੇ ਵੀ ਇਹਨੂੰ ਪੁੱਛਦੇ ਰਹੇ ਵੀ ਤੇਰੇ ਤੋਂ ਗਲਤੀ ਹੋਈ ਸੀ ਤੇ ਸਾਨੂੰ ਦੱਸ ਦੇ। ਤੇ ਇਹਨੇ ਕੋਈ ਗਲਤੀ ਦੱਸੀ ਨਹੀਂ ਆਦੀ ਵੀ ਸਾਡੇ ਕੋਲ ਸਾਰੀਆਂ ਰਿਕਾਰਡਿੰਗਾਂ ਨੇ ਇਹਨੇ। ਤੇ 20,000 ਰੁਪਇਆ ਜਾ ਕੇ ਮੇਰੇ ਕੋਲ ਇਹਨੇ ਬਾਥਰੂਮ 'ਚ ਲੈ ਲਿਆ, ਕਹਿੰਦੇ ਤੇਰੀ ਕੁੜੀ ਨੂੰ ਕੁਝ ਨਹੀਂ ਹੁੰਦਾ, ਮੈਂ ਬਿਲਕੁਲ ਸਹੀ ਕਰਕੇ ਭੇਜੂੰਗੀ।
20,000 ਰੁਪਏ ਕਾਹਦਾ ਲਿੱਤਾ ਸੀ ਉਹਨਾਂ ਨੇ?
ਆਪਰੇਸ਼ਨ ਦਾ ਲਿੱਤਾ ਸੀ ਇਹਨੇ। ਵੀ ਕਹਿੰਦੀ ਕੁਝ ਵੀ ਨਹੀਂ ਹੋਊਗਾ ਤੇਰੀ ਗੁੜੀਆ ਨੂੰ, ਨੋਰਮਲ ਹੀ ਗੁੜੀਆ ਹੈ ਤੇਰੀ। ਵੀ ਗੁੜੀਆ ਡੇਢ ਘੰਟੇ ਬਾਅਦ ਗੁੜੀਆ ਵੀ ਸਾਨੂੰ ਜਿਹੜੀ ਪੈਦਾ ਹੋਈ, ਉਹ ਵੀ ਨਹੀਂ ਇਹਨੇ ਫੜਾਈ ਸਾਨੂੰ। ਗੁੜੀਆ ਆਪ ਚੁੱਕ ਕੇ ਅਸੀਂ ਲੈ ਕੇ ਆਏ। ਤੇ ਕੁੜੀ ਉੱਥੇ ਬੈਂਚ ਤੇ ਡੇਢ ਘੰਟਾ ਇਹਨੇ ਪਾਈ ਰੱਖੀ, ਕੁੜੀ ਨੂੰ ਉਠਾਇਆ ਵੀ ਨਹੀਂ ਇਹਨਾਂ ਨੇ। ਤੇ ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਲੱਗਿਆ ਬਈ ਅਸੀਂ ਕਰਨਾ ਕੀ ਹੈ। ਬਈ ਅਸੀਂ ਘਬਰਾ ਗਏ ਤੇ ਇਹ ਗਾਇਬ ਹੋ ਗਈ ਉੱਥੋਂ। ਤੇ ਜਦੋਂ ਕੁੜੀ ਨੂੰ ਲੈ ਗਿਆ, ਸਵਰਨਾ ਨਹੀਂ ਸੀ ਉੱਥੇ। ਬਈ ਅਸੀਂ ਲੱਭਦੇ ਰਹੇ, ਸਾਨੂੰ ਨਹੀਂ ਲੱਭੀ ਸੀ। ਤੇ ਸਾਨੂੰ ਇਨਸਾਫ ਚਾਹੀਦਾ।
ਮੰਗ ਕੀ ਸੀ ਕੀ ਕੀਤੀ ਹੋ ਕਿ ਦੇਖੋ ਪੁਲਿਸ ਕੋਈ ਜਾਂ ਕਿਸੇ ਅਫਸਰ ਤਾਈਂ ਪਹੁੰਚ ਕੀਤੀ ਹੈ?
ਹਾਂਜੀ, ਪਹੁੰਚ ਕੀਤੀ, ਸਾਡੀ ਸੁਣਾਈ ਨਹੀਂ ਹੋਈ।
ਨਹੀਂ ਨਹੀਂ।
ਨਹੀਂ ਹੋਈ ਸੁਣਾਈ।
ਹੁਣ ਮੰਗ ਕੀ ਕਰ ਰਹੇ ਹੋ? ਮਾਮਲਾ ਕਦੋਂ ਦਾ ਹੈ?
19 ਤਰੀਕ ਦਾ ਹੈ।
19 ਤਰੀਕ।
ਹਾਂਜੀ।
ਮਾਮਲਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਧੀ ਸਾਡੀ ਦਾ।
ਬਈ ਹੋਰ ਕੁਛ ਨਹੀਂ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਸਾਡੀ ਧੀ ਉੱਜੜ ਗਿਆ ਸਾਡਾ ਘਰ। ਸਾਨੂੰ ਜ਼ਰੂਰ ਸਾਡੀ ਧੀ ਦਾ ਸਾਡੇ ਉੱਪਰ ਕਾਰਵਾਈ ਕੀਤੀ ਜਾਏ। ਸਾਡੀ ਇੱਕ ਧੀ ਸੀ ਸੋਨੇ ਵਰਗੀ, ਜਿਹੜੀ ਇਹਨਾਂ ਨੇ ਮਾਰ ਕੇ ਰੱਖ ਦਿੱਤੀ ਹੈ। ਸਾਨੂੰ ਇਨਸਾਫ਼ ਮਿਲਣਾ ਚਾਹੀਦਾ।
ਕੋਈ ਬਿਮਾਰ ਨਹੀਂ ਸੀ, ਬਿਲਕੁਲ ਸਹੀ ਸੀ ਸਾਡੀ ਬੇਟੀ। ਕੋਈ ਹੱਥ ਪੈਰ ਵੀ ਨਹੀਂ ਹੁੰਦਾ ਦੁਖਿਆ ਸੀ, ਕਿਤੇ ਬੁਖਾਰ ਵੀ ਨਹੀਂ ਹੋਇਆ ਸੀ। ਚੰਗੀ ਭਲੀ ਲੈ ਕੇ ਤੇ ਕੁੜੀ ਨੂੰ ਅਸੀਂ ਮਰੀ ਨੂੰ ਘਰੇ ਲੈ ਕੇ ਆਏ ਹਾਂ।
ਜਿਹੜੀ ਦਰਖਾਸਤ ਦਿੱਤੀ ਹੈ, ਉਹ ਬਾਈ ਨੇਮ ਦਿੱਤੀ ਹੈ ਤੁਸੀਂ?
ਹਾਂਜੀ।
ਕਿੰਦੇ ਕਿੰਦੇ ਤੇ ਦਿੱਤੀ ਹੈ?
ਉਹ ਡਾਕਟਰ ਸਵਰਨਾ ਤੇ ਦਿੱਤੀ ਹੈ।
ਤਾਂ ਹੁਣ ਉਹ ਮੰਗ ਪੁਲਿਸ ਪ੍ਰਸ਼ਾਸਨ ਤੋਂ ਜਾਂ ਸਿਵਲ ਪ੍ਰਸ਼ਾਸਨ ਤੋਂ?
ਦੋਨਾਂ ਤੋਂ ਹੀ ਮੰਗ ਹੈ, ਸਾਨੂੰ ਇਨਸਾਫ ਚਾਹੀਦਾ ਹੈ। ਵੀ ਸਾਡੀ ਸੁਣਾਈ ਨਹੀਂ ਹੋਈ ਜਾਂਦੀ।
ਮਾਮਲਾ ਕੀ ਹੈ?
ਮਾਮਲਾ ਜੀ ਸਰ ਇਹ ਹੈ ਜੀ, ਅਸੀਂ ਗਾਹੀ ਲੜਕੀ ਲੈ ਕੇ ਆਏ ਹਾਂ ਆਪਦੀ ਉੱਥੇ ਇੱਥੇ ਸਰਕਾਰੀ ਚ ਲੰਬੀ ਹੈ, ਤੇ ਉਹਦੇ ਕੋਲ ਸਾਨੂੰ ਕਹਿੰਦੇ ਵੀ ਹੁਣੇ ਨਾਮ ਦਾ ਬੱਚਾ ਹੋ ਜਾਏਗਾ, ਬੱਚਾ ਹੋ ਜਾਏਗਾ। ਬੱਚਾ ਹੋ ਵੀ ਗਿਆ, ਵਧੀਆ ਕੁੜੀ ਨਾਰਮਲ ਹੋ ਵੀ ਗਈ। ਤੇ ਇਹਨੇ ਪਤਾ ਨਹੀਂ ਆਪਰੇਸ਼ਨ 'ਚ ਇਹਨੇ ਨਾੜ ਨੂੜ ਕੱਟ ਦਿੱਤੀ ਹੈਂ, ਤੇ 20,000 ਰੁਪਇਆ ਸਾਥੋਂ ਇਹਨੇ ਪਹਿਲੋਂ ਲੈ ਲਿਆ। ਹੈਂ, ਸਾਨੂੰ ਮੈਨੂੰ ਪਤਾ ਹੀ ਨਹੀਂ ਲੱਗਣ ਤਾਂ ਘਰਦਿਆਂ ਨੇ ਪਹਿਲੋਂ ਦੇਤਾ। ਤੇ ਇਹਨੇ ਇਹ ਆਂਦੀ ਵੀ ਨਾਰਮਲ ਹੋ ਜਾਏਗਾ। ਹੈਂ, ਇਹਨੇ ਅੰਦਰੋਂ ਨਾੜ ਕੱਟਤੀ, 1.5 ਘੰਟੇ ਬਾਅਦ ਅਸੀਂ ਕੁੜੀ ਚੱਕੀ ਉੱਥੋਂ।
ਹਾਂ। ਇੱਕ ਰਿਕਾਰਡਿੰਗ ਦਾ ਜ਼ਿਕਰ ਕਰ ਰਹੇ ਸੀ ਅਕਸਰ, ਰਿਕਾਰਡਿੰਗ ਦਾ ਪੂਰਾ ਮਾਮਲਾ ਕੀ ਹੈ?
ਰਿਕਾਰਡਿੰਗ ਜੀ ਉਹ ਹੀ ਮੇਰੇ ਘਰਦਿਆਂ ਨੂੰ ਕਹਿੰਦੇ ਵੀ ਇਹ ਅੰਦਰ ਏ, ਅੰਦਰ ਹੀ ਕੋਈ ਨਹੀਂ ਸੀਗੀ। ਅਸੀਂ ਬਾਹਰ, ਸਾਨੂੰ ਸਾਰਿਆਂ ਨੂੰ ਧੱਕੇ ਮਾਰ ਕੇ ਇਹਨੇ ਬਾਹਰ ਕੱਢਤਾ। ਹੈਂ, ਤੇ ਉਸ ਤੋਂ ਬਾਅਦ ਕਹਿੰਦੀ ਵੀ ਮੈਨੂੰ ਹੈਗੀ ਸੀ ਟੈਨਸ਼ਨ, ਤੈਨੂੰ ਟੈਨਸ਼ਨ ਸੀ ਸਾਡਾ ਨਾ ਤੂੰ ਮਰੀਜ਼ ਤੇ ਸਾਡੀ ਕੋਈ ਗੁੜੀਆ ਤਾਂ ਨਾ ਮਾਰ ਤੂੰ। ਹੈਂ, ਐਵੇਂ ਸੇ ਜਾਂਦੀ ਜਾਂਦੀ ਕੁੜੀ ਸਾਹ ਛੱਡ ਗਈ। ਹੈਂ, ਉਹ ਵੀ ਅਸੀਂ ਡਾਕਟਰਾਂ ਦੀ ਮਿੰਨਤ ਤਰਲਾ ਕੀਤਾ। ਹੈਂ, ਉਹਨਾਂ ਨੇ ਮਸਾਂ ਕੋਈ ਮਾੜੀ ਮੋਟੇ ਉਹਨਾਂ ਨੇ ਐਡਮਿਟ ਕੀਤੀ, ਘੱਟੋ ਘੱਟ 50 ਬੋਤਲਾਂ ਖੂਨ ਦੀਆਂ ਲੱਗ ਗਈਆਂ ਤੇ ਤਾਂ ਵੀ ਨਹੀਂ ਸਾਡੀ ਬੇਟੀ ਬਚੀ।
ਇਹ ਕੋਈ ਆਪਦੀ ਗਲਤੀ ਮੰਨੀ ਵੀ ਹੈ ਤੁਹਾਡੇ ਕੋਲ?
ਹੈਂ, ਆਂਦੀ ਆਪਦੀ ਗਲਤੀ ਆਪਦੀ ਗਲਤੀ ਮੰਨਦੀ ਨਹੀਂ ਜੀ।
ਆਪਦੀ ਗਲਤੀ ਨਹੀਂ ਮੰਨਦੀ।
ਅਸੀਂ ਪੁਲਿਸ ਕੋਲੇ ਉਦੋਂ ਸੱਦੀ ਐਸਐਸਪੀ ਕੋਲੇ, ਉਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਡੀਐਸਪੀ ਕੋਲੇ ਹੈਂ ਕੋਈ ਸੁਣਵਾਈ ਉਹਨੇ ਨਹੀਂ ਸਾਡੀ ਕੀਤੀ। ਅਖੀਰੀ ਉਹਨੂੰ ਬਹਾਲਿਆ ਪਹਿਲੋਂ, ਮੁੜ ਕੇ ਉਹਨੂੰ ਬਾਅਦ 'ਚ ਛੱਡ ਦਿੱਤਾ ਉਹਨੇ। ਹੈਂ, ਕਹਿੰਦਾ ਇਹੋ ਚੱਲ ਮਾੜਾ ਮੋਟਾ ਹੁੰਦੇ ਤੋਂ ਹੋ ਗਈ ਗਲਤੀ, ਹੋ ਗਈ ਗਲਤੀ, ਹੋ ਗਈ। ਇਹਦੀ ਤਾਂ ਗਲਤੀ ਮੰਨ ਗਈ ਹੋ ਗਈ ਤੇ ਸਾਡੀ ਤਾਂ ਇਹਨੇ ਕੁੜੀ ਮਾਰਤੀ। ਹੈਂ, ਇੱਕੋ ਇੱਕ ਮੇਰੇ ਕੋਲ ਬੇਟੀ ਸੀਗੀ, ਐਡੀ ਸੋਹਣੀ ਹੀਰੇ ਵਰਗੀ ਮੇਰੀ ਕੁੜੀ ਸੀਗੀ। ਤੇ ਦੱਸ ਇਹ ਜਾਂ ਤੇ ਉਹਦੀ ਉਮਰ ਹੈਗੀ ਸਾਰੀ 21 ਸਾਲ।
ਕੀ ਨਾ ਉਮਰ ਕਿੰਨੀ ਸੀ ਉਹਦੀ? ਵਿਆਹ ਕਦੋਂ ਹੋਇਆ ਜੀ ਉਹਨਾਂ ਦਾ?
ਹੈਂ?
ਵਿਆਹ ਕਦੋਂ?
1.5 ਸਾਲ ਹੋ ਗਏ ਸਰ, 1.5 ਸਾਲ। ਸਾਨੂੰ ਤਾਂ ਇਨਸਾਫ ਹੋਣਾ ਚਾਹੀਦਾ। ਨਾ ਤਾਂ ਪ੍ਰਸ਼ਾਸਨ ਨੇ ਸੁਣੀ ਹੈ ਤੇ ਨਾ ਪੁਲਿਸ ਨੇ, ਕਿਸੇ ਨੇ ਨਹੀਂ ਸਾਡੀ ਸੁਣਵਾਈ ਕੀਤੀ।
ਲੱਗਦੇ ਤੁਹਾਡੇ?
ਮੇਰੀ ਸਿਸਟਰ ਹੈ ਜੀ।
ਕੀ ਮਾਮਲਾ ਕੀ?
ਮਾਮਲਾ ਜੀ ਜਵਾਕ ਹੋਣ ਵਾਲਾ ਸੀਗਾ ਜੀ। ਅਸੀਂ ਸਿਵਲ ਹਸਪੀਟਲ ਲੰਬੀ ਵਿਖੇ ਇਹਨੂੰ ਦਾਖਲ ਕੀਤਾ ਜੀ। ਉੱਥੇ ਸਵਰਨਾ ਦੀ ਡਾਕਟਰ ਆਈ, ਉਹਨਾਂ ਨੇ ਇਹਦਾ ਚੈੱਕਅਪ ਕੀਤਾ ਵੀ ਕਹਿੰਦੇ ਵੀ ਨਾਰਮਲ ਬੇਟੀ ਹੋ ਜੂਗੀ ਤੇ ਨਾਰਮਲ ਕੇਸ ਵੀ ਕਰਤਾ, ਸਹੀ ਹੋ ਗਿਆ ਸਾਰਾ ਕੁਝ ਜੀ, ਪਰ ਬਲੀਡਿੰਗ ਨਹੀਂ ਰੁਕੀ ਉਹਨਾਂ ਤੋਂ। ਕੋਈ ਬਲੀਡਿੰਗ ਪਤਾ ਨਹੀਂ ਉਹ ਤੋਂ ਕੋਈ ਆਪਰੇਸ਼ਨ ਕਰਦਿਆਂ ਕੋਈ ਨਾੜ ਨੂੜ ਕੱਟੀ ਗਈ, ਉਹਦੇ ਕਰਕੇ ਹੀ ਉਹਦੇ ਤੋਂ ਕੁੜੀ ਦੀ ਡੈਥ ਹੋ ਗਈ।
ਤਾਂ ਉਸ ਤੋਂ ਬਾਅਦ ਤਾਂ ਕੋਈ ਹੰਗਾਮਾ ਵਗੈਰਾ ਵੀ ਹੋਇਆ, ਕੋਈ ਬੋਲਾ?
ਹੰਗਾਮਾ ਹੀ ਥੋੜਾ ਘਣਾ ਬੋਲੇ ਜੀ, ਇਹ ਕਹਿੰਦੇ ਵੀ ਨਹੀਂ, ਮਾੜਾ ਜਿਹਾ ਜਾਂਚ ਕਰਾ ਲਓ ਵੀ ਦਿਖਾ ਲਓ ਵੀ ਵੈਸੇ ਠੀਕ ਠਾਕ ਲੱਗਦੀ ਆ, ਪਰ ਫਿਰ ਵੀ ਤੁਸੀਂ ਇੱਕ ਵਾਰੀ ਇਹਨੂੰ ਬਠਿੰਡੇ ਲਿਜਾ ਕੇ ਦਿਖਾ ਲਓ ਇੱਕ ਵਾਰੀ ਮਾੜਾ ਜੀ। ਫਿਰ ਉਹਨਾਂ ਨੇ ਬਠਿੰਡੇ ਰੈਫਰ ਕਰਤੀ। ਰਾਹ 'ਚ ਜਾਂਦਿਆਂ ਕਾਫੀ ਖੂਨ ਵਗਿਆ, ਜਿਸ ਕਾਰਨ ਉਹਦੀ ਮੌਤ ਹੋ ਗਈ।
ਮੰਗ ਕੀ ਕਰ ਰਹੇ ਹੋ?
ਮੰਗ ਇਨਸਾਫ ਚਾਹੀਦਾ ਜੀ ਸਾਨੂੰ ਜੀ।
ਜੀ ਮੈਮ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਕਿਸ ਡਿਊਟੀ ਤੇ ਤੈਨਾਤ ਹੋ?
ਮੈਂ Swaran Kaur, staff nurse CHC ਲੰਬੀ, ਸਟਾਫ ਨਰਸ ਦੀ ਡਿਊਟੀ ਤੇ ਹਾਂ।
ਜੀ, ਕੀ ਇੱਕ ਤੁਹਾਡੇ ਤੇ ਇਲਜ਼ਾਮ ਲੱਗੇ ਨੇ, ਕੱਖਾਂ ਵਾਲੀ ਦੀ ਇੱਕ ਬੇਟੀ ਸੀ ਜਿਹੜੀ ਦੀ ਮ੍ਰਿਤੂ ਹੋਈ ਹੈ ਡਿਲੀਵਰੀ ਦੇ ਟਾਈਮ ਦੇ ਉੱਤੇ, ਤਾਂ ਕੀ ਪੂਰਾ ਮਾਮਲਾ ਕੀ ਹੈ?
ਸਾਡੇ ਕੋਲੇ Komal patient wife of Gurjeet Singh delivery ਲਈ ਆਈ। ਡਿਲੀਵਰੀ ਵਾਸਤੇ ਉਹ ਆਈ 4 PM ਤੇ 7:34 ਤੇ ਉਹਦੀ ਡਿਲੀਵਰੀ ਹੋਈ। ਉਸ ਤੋਂ ਬਾਅਦ ਸਟਿਚ ਵਗੈਰਾ ਲਾਏ, ਨਾਰਮਲ ਤਰੀਕੇ ਨਾਲ ਡਿਲੀਵਰੀ ਹੋਈ, ਕੋਈ ਉਹਦਾ ਵੱਡਾ ਆਪਰੇਸ਼ਨ ਨਹੀਂ ਹੋਇਆ। ਉਸ ਤੋਂ ਬਾਅਦ ਉਹਦੀ ਖੂਨ ਪੈਣ ਨਾਲ ਟਰੀਟਮੈਂਟ ਕੀਤਾ ਗਿਆ। ਟਰੀਟਮੈਂਟ ਤੋਂ ਬਾਅਦ ਉਹਨੂੰ ਬਠਿੰਡੇ ਏਮਜ਼ 'ਚ ਰੈਫਰ ਕੀਤਾ ਗਿਆ, ਜੋ ਕਿ ਸਾਡੇ ਇੱਥੇ PHC ਤੇ ਕੋਈ ਵੀ BT ਵਗੈਰਾ ਦਾ ਪ੍ਰਬੰਧ ਨਹੀਂ ਹੈ।
ਤਾਂ ਫਿਰ ਉਹਨਾਂ ਵੱਲੋਂ ਇੱਕ ਇਲਜ਼ਾਮ ਲੱਗਿਆ ਕਿ ਤੁਸੀਂ 20,000 ਰੁਪਇਆ ਉਹਨਾਂ ਤੋਂ, ਉਹਨਾਂ ਦੀ ਮਦਰ ਤੋਂ ਬਾਥਰੂਮ ਦੇ ਵਿੱਚ ਫੜਿਆ ਕਿ ਮੈਂ ਤੁਹਾਡੀ ਕੁੜੀ ਨੂੰ ਸਹੀ ਸਲਾਮਤ ਤੇ ਸਿੱਧਾ ਜਿਹੜਾ ਆਪਰੇਸ਼ਨ ਹੈ ਉਹ ਸਹੀ ਹੋ ਰਿਹਾ।
ਨਹੀਂ, ਕੋਈ ਪੈਸਾ ਨਹੀਂ ਲਿਆ ਗਿਆ, ਨਾ ਹੀ ਕੋਈ ਮੰਗ ਕੀਤੀ ਗਈ ਉਹਦੇ ਤੋਂ ਪੈਸੇ ਦੀ, ਨਾ ਹੀ ਮੈਂ ਕਿਸੇ ਪਾਸੇ ਲਿਆ। ਜੇ ਉਹਨਾਂ ਨੂੰ ਕੋਈ ਲੱਗਦਾ ਤੇ ਮੈਨੂੰ ਪ੍ਰੂਫ ਦੇਣ ਵੀ ਅਸੀਂ ਇੱਥੇ ਪੈਸੇ ਦਿੱਤੇ ਇਹਨੂੰ। ਠੀਕ ਆ ਨਾ? ਇਹਦੇ ਚੋਂ ਪੈਸੇ ਦੱਸੇ ਜਾਣ ਮੈਨੂੰ ਵੀ ਕਿੱਥੇ ਲਏ, ਕਿਹਨੇ ਦਿੱਤੇ, ਕਦੋਂ ਦਿੱਤੇ। ਠੀਕ ਆ? ਮੈਂ ਪੇਸ਼ੈਂਟ ਦਾ ਇਸ ਕੰਡੀਸ਼ਨ 'ਚ ਜਾਈ ਜਾਂਦਾ, ਉਹਨੂੰ PPH ਹੋਈ ਜਾਂਦਾ, ਮੈਂ ਕੋਈ ਐਵੇਂ ਦੀਆਂ ਗੱਲਾਂ ਕਰੂੰਗੀ ਵੀ ਪੇਸ਼ੈਂਟ ਦੇ ਉਹ ਜਿਹੜੀਆਂ ਅਗੇਂਸਟ ਜਾਈ ਜਾਣ? ਮੈਂ ਉਹਨੂੰ ਆਪਦੇ ਪ੍ਰੋਪਰ ਤਰੀਕੇ ਨਾਲ ਰੈਫਰ ਕੀਤਾ ਗਿਆ। ਕੋਈ ਪੈਸੇ ਜਿਹੜੇ ਇਲਜ਼ਾਮ ਆ, ਇਹ ਬੇਗੁਨਾਹ ਨੇ।
ਬਿਲਕੁਲ, ਉਹਨਾਂ ਨੇ ਇੱਕ ਇਲਜ਼ਾਮ ਹੋਰ ਵੀ ਲਗਾਇਆ ਕਿ ਤੁਸੀਂ ਉਹਨਾਂ ਦਾ ਤੁਹਾਡੇ ਕੋਲ ਤੁਹਾਡੀ ਰਿਕਾਰਡਿੰਗ ਉਹਨਾਂ ਕੋਲੇ ਹੈ ਤੇ ਰਿਕਾਰਡਿੰਗ ਦੇ ਵਿੱਚ ਇਹ ਹੈ ਕਿ ਤੁਸੀਂ ਆਪਦੀ ਮਦਰ ਤੁਹਾਡੀ ਸ਼ਾਇਦ ਬਿਮਾਰ ਨੇ ਜਾਂ ਕਿ ਉਹਨਾਂ ਤੁਸੀਂ ਤੁਹਾਡਾ ਕਹਿਣਾ ਕਿ ਮੈਂ ਉਹਨਾਂ ਦੇ ਡਿਪਰੈਸ਼ਨ ਦੇ ਵਿੱਚ ਹਾਂ, ਜਾਂ ਕਿ ਮੇਰੇ ਤੋਂ ਗਲਤੀ ਹੋਈ ਹੈ, ਤੁਸੀਂ ਆਪਦੀ ਗਲਤੀ ਮੰਨ ਰਹੇ ਹੋ, ਰਿਕਾਰਡਿੰਗ ਕਹਿ ਰਹੇ ਨੇ ਸਾਡੇ ਕੋਲੇ।
ਮੇਰੇ ਕੋਲ ਕੋਈ ਐਵੇਂ ਦੀ ਨਹੀਂ ਹੈਗੇ। ਮਦਰ ਮੇਰੇ ਬਿਮਾਰ ਆ, ਪਰ ਐਵੇਂ ਦੀ ਟੈਨਸ਼ਨ ਨਹੀਂ ਹੈਗੀ ਵੀ ਉਹਦੀ ਟੈਨਸ਼ਨ ਕਰਕੇ ਮੈਂ ਪੇਸ਼ੈਂਟ ਦੀ ਕੋਈ ਅਣਗਹਿਲੀ ਕੀਤੀ ਹੋਵੇ। ਪੇਸ਼ੈਂਟ ਦਾ ਤਾਂ ਪ੍ਰੋਪਰ ਜੋ ਹੋਣਾ ਸੀ, ਉਹਦੀ ਨਾਰਮਲ ਡਿਲੀਵਰੀ ਉਵੇਂ ਹੋਈ। ਕੋਈ ਮੈਂ ਉਹਦੇ ਕੋਲੇ ਮੰਨਿਆ ਨਹੀਂ ਵੀ ਮੈਂ ਟੈਨਸ਼ਨ 'ਚ ਆ।
ਤਾਂ ਹੁਣ ਤੁਸੀਂ ਕੀ ਆਪਦਾ ਪੱਖ, ਜਿਹੜੇ ਤੁਹਾਡੇ ਇਲਜ਼ਾਮ ਲੱਗੇ ਨੇ, ਕੀ ਕਹਿਣਾ ਚਾਹੋਗੇ? ਉਹ ਇਲਜ਼ਾਮ ਬੇਬੁਨਿਆਦ ਨੇ?
ਹਾਂਜੀ, ਜਿਹੜੇ ਮੇਰੇ ਤੇ ਇਲਜ਼ਾਮ ਲੱਗਿਆ ਉਹ ਬੇਬੁਨਿਆਦ ਨੇ। ਇਹਦੇ 'ਚ ਕੋਈ ਐਵੇਂ ਦੀ ਉਹ ਨਹੀਂ ਹੈਗੀ ਵੀ ਉਹਨਾਂ ਤੋਂ ਮੈਂ ਕੋਈ ਪੈਸਾ ਲਿਆ ਜਾਂ ਕੁਛ ਲਿਆ। ਜੇ ਹੈ ਤੇ ਉਹ ਪ੍ਰੂਫ ਸਾਬਤ ਕਰ ਦੇਣ ਮੈਨੂੰ। ਜੇ ਮੰਗੇ ਵੀ ਹੈ, ਕੁਛ ਵੀ ਹੈ, ਉਹ ਮੈਨੂੰ ਕਹਿ ਦੇਣ ਵੀ ਇਹਨਾਂ ਨੇ ਸਾਡੇ ਤੋਂ ਇੱਕ ਵੀ ਪੈਸਾ ਲਿਆ।
ਉਹਨਾਂ ਵੱਲੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਪੁਲਿਸ ਹੈ ਜਿਹੜੀ ਉਹ ਪੱਖਪਾਤ ਕਰ ਰਹੀ ਹੈ, ਤਾਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ। ਤੁਸੀਂ ਕੀ ਕਾਰਵਾਈ ਕਰਵਾਉਣ ਚ ਸੰਤੁਸ਼ਟ ਹੋ?
ਹਾਂ, ਮੈਂ ਸੰਤੁਸ਼ਟ ਹਾਂ। ਕਾਰਵਾਈ ਉਹ ਆਪਦੀ ਕਰਵਾ ਸਕਦੇ ਆ। ਮੈਂ ਜੋ ਆਪਦਾ ਕੀਤਾ ਉਹ ਕਰੂੰਗੀ, ਜਿਹੜਾ ਉਹਨਾਂ ਨੇ ਕੀਤਾ ਉਹ ਕਰਵਾ ਸਕਦੇ ਆ, ਕਿਤੋਂ ਵੀ ਕਰਵਾ ਸਕਦੇ ਆ, ਜੋ ਵੀ ਹੈ। ਜਦੋਂ ਜੇ ਉਹਨਾਂ ਦੇ ਮਨ ਨੂੰ ਤਸੱਲੀ, ਜਦੋਂ ਉਹਨਾਂ ਦੇ ਮਨ ਨੂੰ ਸੰਤੁਸ਼ਟੀ ਹੋਊਗੀ, ਉਦੋਂ ਤੱਕ ਉਹ ਕੋਈ ਵੀ ਕਾਰਵਾਈ ਕਰਵਾ ਸਕਦੇ ਆ ਮੇਰੇ ਤੇ।
ਜੀ ਸਰ, ਇੱਕ ਖਬਰ ਹੈ, ਇੱਕ ਮੈਟਰ ਹੈ ਜਿਸ ਦੇ ਵਿੱਚ ਉਹਨਾਂ ਦੀ ਬੇਟੀ ਦੀ ਹਸਪੀਟਲ ਦੇ ਵਿੱਚ ਉਹਨਾਂ ਵੱਲੋਂ ਇਲਜ਼ਾਮ ਹੈ ਕਿ ਨਰਸ ਵੱਲੋਂ 20,000 ਰੁਪਇਆ ਵੀ ਲਿੱਤਾ ਗਿਆ ਤੇ ਉਹਨਾਂ ਦੀ ਬੇਟੀ ਦੀ ਮ੍ਰਿਤੂ ਹੋਈ।
ਇਸ ਤਰ੍ਹਾਂ ਹੈਗਾ ਵੀ ਹਾਲੇ ਤੱਕ ਮੇਰੇ ਕੋਲ ਇਸ ਤਰ੍ਹਾਂ ਦੀ ਕੋਈ ਵੀ ਲਿਖਿਤ ਰਿਟਨ ਕੰਪਲੇਂਟ ਨਹੀਂ ਆਈ, ਤੇ ਜੇ ਇਸ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਆਉਂਦੀ ਹੈ ਜਾਂ ਕਿਸੇ ਉੱਚ ਅਧਿਕਾਰੀ ਵੱਲੋਂ ਲੈਟਰ ਆਉਂਦੀ ਹੈ, ਤਾਂ ਇਸ ਸੰਬੰਧ ਵਿੱਚ ਮੈਂ ਬਣਦੀ ਕਾਰਵਾਈ ਤੇ ਇਨਕੁਆਇਰੀ ਜ਼ਰੂਰ ਕਰੂੰਗਾ। ਇੰਨਾ ਜ਼ਰੂਰ ਹੈ ਵੀ ਅਗਰ ਇਸ ਤਰ੍ਹਾਂ ਕੋਈ ਗੱਲ ਹੋਈ ਹੈ ਤਾਂ ਕੋਈ ਵੀ ਦੋਸ਼ੀ ਬਖਸ਼ਿਆ ਨਹੀਂ ਜਾਊਗਾ, ਭਾਵੇਂ ਕੋਈ ਵੀ ਹੋਵੇ।